ਜਿਹੜਾ ਮਟਰ ਹੋਇਆ ਹੈ ਅ ਅ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਸੋ ਅਸੀਂ ਜਦੋਂ ਮੌਕਾ ਤੇ ਆਏ ਆ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਆ ਜਿਹੜੀ ਕਸ਼ਿਸ਼ ਦੇ ਇੱਕ ਇੰਜਰੀ ਸੀਗੀ ਫਾਇਰ ਆਰਮ ਇੰਜਰੀ ਸੀਗੀ ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ ਤੋ ਬੇਸਿਕਲੀ ਹਿਤੇਸ਼ ਇਜ਼ ਡੈਡ ਤੇ ਜਿਹੜੀ ਲੜਕੀ ਹੈਗੀ ਆ ਸਿਵਲ ਹਸਪੀਟਲ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ ਆਈ ਥਿੰਕ ਪਹਿਲਾਂ ਉਹ ਤੋਂ ਕਨਫਰਮ ਕਰਨਾ ਬਾਕੀ ਬਟ ਜਿੱਦਾਂ ਸੁਣ ਰਹੇ ਸੀਗੇ ਈਜ਼ ਆਲਸੋ ਡੈੱਡ ਤਾਂ ਇਹ ਗੰਗਾ ਨਗਰ ਦਾ ਰਹਿਣ ਵਾਲਾ ਇਹ ਤੇਜ ਸ਼ਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾ ਨਗਰ ਵੱੜਦੀ ਸੀ ਉੱਥੇ ਇਹਨਾਂ ਦੇ ਜਨਮਸ਼ਾਨ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਸੀਗੇ ਦੋਨੋਂ ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਘਰ ਆਇਆ ਇੱਥੇ ਤੇ ਇਹ ਨੇ ਜਿਹੜੀ ਸੀਗੀ ਲੜਕੀ ਆ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲੀਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੂਸਾਇਡ ਕਰ ਲਿਆ ਹੋਵੇ ਬਾਕੀ ਜਿਹੜੀ ਹੈਗੀ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਦਰਜ ਕਰਕੇ ਤੇ ਬਾਕੀ ਜਿਹੜੀ ਹੈਗੀ ਇਹ ਸੀਸੀਟੀਵੀ ਫੁਟੇਜ ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਇਹ ਜਿਹੜੀ ਪਤਾ ਲੱਗਿਆ ਵੀ ਕੰਮਕਾਰ ਕੀ ਕਰਦਾ ਸੀਗੇ ਜੀ ਕੋਈ ਇਹ ਤਾਂ ਸਟੂਡੈਂਟ ਹੀ ਹੈ ਤਾਂ ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਇਹ ਮੋਨਿਕਾ ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਲੜਕੀ ਵੀ ਸਟੂਡੈਂਟ ਸੀਗੀ ਪਲੱਸ 2 ਕਰਕੇ ਹੋਣੀ ਇੱਥੇ ਪਹਿਲਾਂ ਗੰਗਾ ਨਗਰ ਪੜ੍ਹਦੀ ਸੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਸ਼ੱਕ ਸਟੂਡੈਂਟ ਹੀ ਹੈ ਸਰ ਮਤਲਬ ਕਿਹੜਾ ਹੈਗਾ ਲਾਇਸੈਂਸੀ ਵੈਪਨ ਹੈਗਾ ਵੈਪਨ ਕਿਹੜਾ ਹੈ ਦੇਖੋ ਵੈਪਨ ਜਿਹੜੇ ਹੈਗਾ ਮੌਕੇ ਦੇ ਉੱਪਰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈ ਆਈ ਥਿੰਕ ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਕਾਰਨ ਕਾਰਨ ਕੁਝ ਪਤਾ ਲੱਗਿਆ ਹੀ ਹੋਈ ਮੁੱਢਲੀ ਤਫ਼ਤੀਸ਼ ਦੇਖੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ ਚ ਹੋਣ ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਕੇ ਕਲੀਅਰ ਕਰਾ ਕਿੰਨੇ ਤੱਕ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਲੜਕੇ ਦੀ ਉਮਰ 22 ਸਾਲ ਦੀ ਹੈਗੀ ਆ ਤੇ ਲੜਕੀ ਜਿਹੜੀ ਏਜ ਹੈਗੀ ਉਹ 17 ਇਅਰਸ ਅਰਾਊਂਡ 18 ਇਅਰਸ ਸੀ ਸਰ ਏਰੀਆ ਕਿਹੜਾ ਜੀ ਏਰੀਆ ਕਿਹੜਾ ਹੈ ਜੀ ਇਹ ਪਰਸ਼ਰਮਨਗਰ ਗਲੀ ਨੰਬਰ 29 ਦੇ ਵਿੱਚ ਹੈਗਾ ਥਾਣਾ ਕਰਨਾਲ ਕਲੋਨੀ ਦੇ ਦੀ ਮਕਾਨ ਆਪਦਾ ਹੀ ਇਹਨਾਂ ਦਾ ਹੀ ਹਾਂ ਬੇਸਿਕਲੀ ਆਪਣੇ ਮਕਾਨ ਤੇ ਹੈਗੇ ਤੇ ਇਹਨਾਂ ਦਾ ਕਾਫੇ ਹੈਗਾ ਮਦਰ ਜੀ ਜੀ ਕੀ ਕਹਿੰਦੇ ਸੀ ਕਹੀਏ ਬਾਕੀ ਜਿਹੜੀ ਹੈਗੀ ਤੋਂ ਪੇਸ਼ ਹਨ ਕਰਦੇ ਪਹਿਲਾਂ ਵਾਰ ਤੇ ਆਏ ਸੀਗੇ ਜਾਂ ਇਹ ਵੈਸੇ ਇੱਥੇ ਨਹੀਂ ਇੱਥੇ ਤਾਂ ਰਹਿਣ ਵਾਲੇ ਨੇ ਤੋਂ ਜੀ ਇਹਨਾਂ ਨੇ ਗੰਗਾ ਨਗਰ ਦੇ ਕਹ ਰਹੇ ਨਹੀਂ ਨਹੀਂ ਲੜਕੀ ਗੰਗਾਰਾਗਰ ਪੜਦੀ ਸੀਗੀ ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਘਟਨਾ ਕਿੰਨੇ ਵਜੇ ਦੀ ਐ ਇਹ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਜੀ ਸਰ ਮਕਾਨਜ ਕੋਣ ਕਰਦਾ ਸੀ ਇਹ ਇਸ ਮਕਾਨ ਦੇ ਵਿੱਚ ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਲੜਕੀ ਸੀਗੀ ਜੀ ਦੋਨੋਂ ਕੀ ਐ ਜਿਹੜਾ ਲੜਕਾ ਲੜਕੀ ਹਾਂਜੀ ਇਹ ਦੋਸਤ ਸੀਗੇ ਦੋਨੋਂ ਮੈਂ ਜਿਹਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ ਬਾਕੀ ਜਿਹੜੀ ਹੈਗੀ ਤਫਤੀਸ਼ ਚ ਗੱਲ ਕਲੀਅਰ ਕਰ ਸਰ ਪਰਿਵਾਰ ਦਾ ਹੋਰ ਕੋਈ ਇਸ ਦਸੇ ਮਿਲਿਆ ਤੁਹਾਨੂੰ ਨਹੀਂ ਦੋਨੋਂ ਹੀ ਮਾਂ ਬੇਟੀ ਦੋਨੋਂ ਇੱਥੇ ਰਹਿੰਦੇ ਐ ਤੇ ਹਾਲਾਤ ਕਿਸ ਤਰ੍ਹਾਂ ਦੇ ਲੜਕੀ ਦੇ ਹੋਣਗੇਗਾ ਹਾਂ ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਐ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਣਾ ਮੇਰਾ ਨਾਮ ਸੰਦੀਪ ਸਿੰਘ ਹੈ ਇਹ ਸਹਾਰਾਜਾ ਦਾ ਬਲਟੀਰਾ ਸਾਡੇ ਪ੍ਰਧਾਨ ਸਿਟੀ ਬੀਜਾ ਗੋਲਦੀ ਨੂੰ ਐਮਰਜੈਂਸੀ ਨੰਬਰ 98555 33 33 1033 ਤੇ ਕਾਲ ਆਈ ਸੀ ਕਿ ਬਟਿੰਡਾ ਪਰਸਰਾਮ ਨਗਰ ਗਲੀ ਨੰਬਰ 31 ਸ਼ੇਮੰਦਰ ਦੇ ਨਾਲ ਵਾਲੇ ਗਲੀ ਤੇ ਇੱਕ ਬੰਦੇ ਨੇ ਫਾਇਰਿੰਗ ਹੋ ਗਈ ਜਦੋਂ ਸਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ ਕਿ ਇਹਦੀ ਕਿ ਮੌਕੇ ਤੇ ਹੀ ਮੌਤ ਹੋਈ ਪਈ ਸੀ ਕਿ ਬਾਕੀ ਦੀ ਡੈਡ ਬੋਡੀ ਨੂੰ ਹਸਕਾ ਲੈ ਕੇ ਆ ਰਹੇ ਹਾਂ ਬਾਕੀ ਕਨਾਲ ਪੁਲਿਸ ਤੇ ਐਸਪੀ ਸਿਟੀ ਤੇ ਡੀਐਸਪੀ ਸਿਟੀ ਵਨ ਮੌਕੇ ਤੇ ਜਾਂਚ ਪੜਤਾਲ ਕਰ ਰਹੇ ਆ ਕਿ ਲੱਗਿਆ ਗੋਲੀ ਹਾਲਾਤ ਕਿਸ ਤਰ੍ਹਾਂ ਦੇ ਸੀ ਹਾਲਾਤ ਡੈਡ ਬੋਡੀ ਖੂਨ ਨਾਲ ਲਤਪਤ ਪਈ ਸੀ ਮੁੱਢੇ ਮੋਸਰ ਪਤਾ ਲੱਗਿਆ ਗੋਲੀ ਕਿੱਥੇ ਲੱਗੀ ਹੋਣੀ ਨਹੀਂ ਜਰਾ ਹਜੇ ਕੁਝ ਨਹੀਂ ਸਾਡੇ ਦੇਖਿਆ ਜੀ ਨਹੀਂ ਨਹੀਂ ਜਰਾ